ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। RANA REAL ESTATE YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਸਸਤੇ ਰੇਟਾਂ ਵਿੱਚ ਘਰ ਦਿਖਾਉਂਦੇ ਰਹਿੰਦੇ ਹਾਂ। ਪਹਿਲਾਂ ਅਸੀਂ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਵਿਕਾਊ ਕੋਠੀਆਂ ਦਿਖਾ ਚੁੱਕੇ ਹਾਂ। ਉਹ ਕੋਠੀਆਂ ਦੇਖਣ ਲਈ ਤੁਸੀਂ ਸਾਡੇ YouTube channel ਦੀ ਪਲੇਲਿਸਟ ਨੂੰ ਦੇਖ ਸਕਦੇ ਹੋ। ਅੱਗੇ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਵੇਂ ਤੁਹਾਡੀ ਡਿਮਾਂਡ ਆ ਰਹੀ ਹੈ ਕਿ ਬੈਂਕ ਲੋਨ ਅਤੇ ਕਿਸ਼ਤਾਂ ਵਾਲੇ ਘਰ ਦਿਖਾਓ, ਤਾਂ ਅਸੀਂ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ, ਕਰੋੜ ਤੱਕ ਵਿਕਾਊ ਕੋਠੀਆਂ ਦਿਖਾਉਣ ਜਾ ਰਹੇ ਹਾਂ, ਜਿਵੇਂ ਜਿਵੇਂ ਸਾਡੇ ਕੋਲ ਵਿਕਣ ਲਈ ਆ ਰਹੀਆਂ ਹਨ। ਕੋਠੀਆਂ ਬਹੁਤ ਜਲਦੀ ਵਿਕ ਜਾਂਦੀਆਂ ਹਨ ਕਿਉਂਕਿ ਅਸੀਂ ਗੂਗਲ ਤੇ, YouTube ਤੇ, Instagram ਤੇ, Facebook ਤੇ ਸਭ ਪਾਸੇ ਐਡਵਰਟਾਈਜ਼ਮੈਂਟ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ Instagram ਦੇ 4 ਪੇਜ ਹਨ। ਉਸ ਤੋਂ ਇਲਾਵਾ ਵੈਬਸਾਈਟ ਅਤੇ Facebook page, YouTube channel ਵੀ ਹੈ। ਗਾਹਕ ਜਦੋਂ ਸਾਡੇ ਨਾਲ ਕੰਟੈਕਟ ਕਰਦੇ ਹਨ, ਉਦੋਂ ਸਸਤੇ ਰੇਟਾਂ ਵਾਲੀਆਂ ਕੋਠੀਆਂ ਵਿਕ ਜਾਂਦੀਆਂ ਹਨ, ਇਸ ਲਈ ਤੁਸੀਂ ਸਾਡੇ ਨਾਲ ਜਲਦੀ ਸੰਪਰਕ ਕਰ ਲਿਆ ਕਰੋ। ਹੋਰ ਸਸਤੇ ਰੇਟਾਂ ਵਿੱਚ ਕੋਠੀਆਂ ਦੇਖਣ ਲਈ ਤੁਸੀਂ ਸਾਡੇ YouTube channel ਦੀ ਪਲੇਲਿਸਟ ਨੂੰ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਕੋਠੀ ਪਸੰਦ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਉਸ ਕੋਠੀ ਤੇ ਵਿਜ਼ਿਟ ਕਰਾਵਾਂਗੇ ਤੇ ਕੋਠੀ ਖਰੀਦਣ ਵਿੱਚ ਤੁਹਾਡੀ ਪੂਰੀ ਮਦਦ ਕਰਾਂਗੇ। ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਮਕਾਨ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਅਸੀਂ ਤੁਹਾਡੇ ਲਈ 105 ਗਜ਼ ਦੀ ਕੋਠੀ ਨਾਲ ਕਮਰਸ਼ੀਅਲ ਸ਼ਾਪ ਲੈ ਕੇ ਆਏ ਹਾਂ। ਦੋ ਮੰਜ਼ਿਲਾ ਕੋਠੀ ਬਣੀ ਹੋਈ ਹੈ, ਜਿਸ ਦਾ ਸਾਈਜ਼ 21 ਬਾਏ 45 ਹੈ, ਈਸਟ ਫੇਸਿੰਗ ਹੈ, 24 ਫੁੱਟ ਵਾਈਡ ਰੋਡ ਲੱਗਦੀ ਹੈ। 4 ਬੈੱਡਰੂਮ, 3 ਬਾਥਰੂਮ, 2 ਕਿਚਨ ਇਸ ਕੋਠੀ ਵਿੱਚ ਬਣੇ ਹੋਏ ਹਨ। ਗੇਟਡ ਕਮਿਊਨਿਟੀ ਹੈ, MC approved ਹੈ, ਸਾਰੇ ਡਾਕੂਮੈਂਟਸ ਅਵੇਲੇਬਲ ਹਨ। ਕੋਠੀ ਬਹੁਤ ਹੀ ਲਗਜ਼ਰੀ ਬਣੀ ਹੋਈ ਹੈ। ਕੋਠੀ ਵਿੱਚ ਸਾਰਾ ਹੀ ਕੰਮ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ ਹੈ। ਡਿਮਾਂਡ ਮਾਲਕਾਂ ਨੇ ਬਹੁਤ ਹੀ ਘੱਟ ਰੱਖੀ ਹੈ, ਸਿਰਫ 68 ਲੱਖ ਵਿੱਚ ਇਹ ਕੋਠੀ ਤੁਹਾਨੂੰ ਮਿਲ ਜਾਏਗੀ। ਸ਼ਾਪ ਦੀ ਜਾਣਕਾਰੀ ਸ਼ੁਰੂ ਕਰਦੇ ਹਾਂ। 50 ਗਜ ਵਿੱਚ ਸ਼ਾਪ ਬਣੀ ਹੋਈ ਹੈ, ਜਿਸ ਦਾ ਸਾਈਜ਼ 18 ਬਾਏ 25 ਹੈ, ਵੈਸਟ ਸਾਊਥ ਫੇਸਿੰਗ ਹੈ। ਡਿਮਾਂਡ ਮਾਲਕਾਂ ਨੇ ਸਿਰਫ 55 ਲੱਖ ਰੱਖੀ ਹੈ। ਲੋਕੇਸ਼ਨ ਧਿਆਨ ਨਾਲ ਸੁਣ ਲਓ ਜੀ, GTB ਨਗਰ, 33 ਫੁੱਟ ਰੋਡ, ਚੰਡੀਗੜ੍ਹ ਰੋਡ, ਲੁਧਿਆਣਾ ਹੈ ਜੀ। ਹੋਰ ਜਿਨ੍ਹਾਂ ਪਰਿਵਾਰਾਂ ਨੇ ਸਾਡੇ ਤੋਂ 5 ਲੱਖ, 10 ਲੱਖ ਵਿੱਚ ਘਰ ਮੰਗੇ ਸੀ, ਅਸੀਂ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ। ਕੁਝ ਪਰਿਵਾਰ ਕਹਿੰਦੇ ਸੀ ਕਿ ਅਸੀਂ 2-3 ਲੱਖ ਦੇ ਕੇ ਕਿਸ਼ਤਾਂ ਕਰ ਸਕੀਏ, ਤਾਂ ਕਿਸ਼ਤਾਂ ਬਾਰੇ ਘਰ ਦੇਖਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕੁਝ ਪਰਿਵਾਰ ਸਾਡੇ ਤੋਂ 100 ਗਜ਼, 200 ਗਜ਼, 300 ਗਜ਼, 400 ਗਜ਼, 500 ਗਜ਼ ਤੱਕ ਕੋਠੀਆਂ ਦੀ ਡਿਮਾਂਡ ਕਰ ਰਹੇ ਹਨ, ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ, ਅਸੀਂ ਤੁਹਾਡੀ ਰਿਕੁਆਇਰਮੈਂਟ ਅਕੋਰਡਿੰਗ ਪ੍ਰਾਪਰਟੀਜ਼ ਫਾਈਂਡ ਕਰ ਰਹੇ ਹਾਂ। ਕੁਝ ਪਰਿਵਾਰ ਸਾਡੇ ਤੋਂ ਨਿਊ ਬ੍ਰਾਂਡ ਲਗਜ਼ਰੀ ਕੋਠੀਆਂ ਦੀ ਡਿਮਾਂਡ ਕਰਦੇ ਹਨ, ਉਹ ਵੀ ਸਾਨੂੰ ਸਮਾਂ ਦਿਓ, ਜਲਦ ਹੀ ਲਿਸਟਿੰਗ ਕਰਨ ਜਾ ਰਹੇ ਹਾਂ। ਅੱਜ ਦੀ ਕੋਠੀ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਕੈਪਸ਼ਨ ਰੀਡ ਕਰ ਸਕਦੇ ਹੋ। ਧੰਨਵਾਦ ਜੀ।